ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸ਼ਹਿਜ਼ਾਦੀ ਦੇ, ਉਹ ਸੌਰੀ, ਸਰਾਂ ਵਾਲੀ ਪਿੰਡ ਦੇ ਵਿੱਚ ਆ ਤੇ ਖਵਾਜੇ ਖੜਕ ਵਾਲੀ ਸੜਕ ਦੇ ਉੱਤੇ ਆ। ਮਿੱਤਰੋ, ਜਦੋਂ ਤੁਸੀਂ ਸਰਾਂ ਵਾਲੀ ਪਿੰਡ ਤੋਂ ਖਵਾਜੇ ਖੜਕ ਵਾਲੇ ਪਾਸੇ ਨੂੰ ਮੁੜੋਗੇ ਨਾ, ਤੁਹਾਨੂੰ ਮੁੜਦਿਆਂ ਸਾਰ ਸਾਹਮਣੇ ਤਿੰਨ ਨਵੀਆਂ ਕੋਠੀਆਂ ਪਈਆਂ ਹੋਈਆਂ ਦਿਸਣਗੀਆਂ। ਉਹਨਾਂ ਘਰਾਂ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਆ। ਮੱਝ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਬਹੁਤ ਚੰਗੀ, 5-7 ਦਿਨ ਦੀ ਹਜੇ ਇਹ ਕੱਚੀ ਆ ਕਰਮ ਵਾਲੀ। ਮਾਲਕਾਂ ਨੇ ਇਹਦੇ ਦੁੱਧ ਦੀ ਬਹੁਤ ਤਸੱਲੀ ਦਿੱਤੀ ਆ ਯਾਰ। ਬਾਈ ਹੁਣੀ ਕਹਿੰਦੇ ਵੀ 8 ਕਿਲੋ ਡੰਗ ਦਾ ਦੁੱਧ ਅਸੀਂ ਇਹਦੇ ਥੱਲੋਂ ਚੋਂਦੇ ਰਹੇ ਆ ਕਰਮ ਵਾਲੀ ਦੇ ਥੱਲੋਂ। ਬਰੀਕੀ ਬਰੂਕੀ ਮੈਂਹ ਦੇ ਵਿੱਚ ਬਹੁਤ ਚੰਗੀ ਆ, ਅਡਰ ਦੀ ਕੁਆਲਿਟੀ। ਵੱਡੀ ਗੱਲ ਇਹ ਆ ਵੀ ਬਾਈ ਹੁਣੀ ਉਹਦੇ ਹਰਿਆਣੇ ਦੀ ਆ ਇਹ, ਹਰਿਆਣੇ ਚੋਂ ਲਿਆਂਦੀ ਸੀ ਨਾ ਬਾਈ? ਹਰਿਆਣੇ ਚੋਂ ਲੈ ਕੇ ਆਏ ਸੀ ਬਾਈ ਹੁਣੀ ਇਹਨੂੰ ਕਰਮ ਵਾਲੀ ਨੂੰ। ਲੇਵੇ ਭਾਂਡੇ ਵੱਲੋਂ ਖੁੱਲੀ ਡੁੱਲੀ ਆ ਤੇ ਇੱਕ ਪਾਸੇ ਤੇ ਜਾਂ ਭਾਲ ਆ ਤੇ ਜਾਂ ਪਾਸਾ ਵਾ, ਇਹ ਵਾਹਿਗੁਰੂ ਨੂੰ ਪਤਾ ਵਾ, ਕਿਉਂਕਿ ਇਸ ਟਾਈਮ ਤੇ ਮੈਨੂੰ ਮਤਲਬ ਭਾਲ ਲੱਗ ਰਹੀ ਆ, ਪਰ ਕਈ ਵਾਰੀ ਐ ਹੁੰਦਾ ਵੀ ਭਾਲ ਵੀ ਹੋ ਸਕਦੀ ਤੇ ਪਾਸਾ ਵੀ ਹੋ ਸਕਦਾ, ਦੋਵੇਂ ਚੀਜ਼ਾਂ ਹੀ ਹੋ ਸਕਦੀਆਂ, ਮੈਂ ਤੁਹਾਨੂੰ ਕਨਫਰਮ ਨਹੀਂ ਕਰਦਾ। ਵਲ ਢਿੱਲਾਂ ਬਹੁਤ ਪਈਆਂ ਹਜੇ, ਲੇਵਾ ਇਹਨੇ ਕਰਮ ਵਾਲੀ ਨੇ ਹੋਰ ਵੀ ਬਣਾ ਜਾਣਾ। ਤੇ ਬਾਕੀ ਬਾਈ ਜਿਹੜੀ ਜਾਤ ਆ ਨਾ ਮੈਂਹ ਦੇ ਵਿੱਚ, ਜਿਹੜੀ ਕੁਆਲਿਟੀ ਆ ਮੈਂਹ ਦੇ ਵਿੱਚ, ਜਿਹੜੀ ਨਸਲ ਆ ਮੈਂਹ ਦੇ ਵਿੱਚ, ਉਹ ਗਵਾਹੀ ਭਰਦੀ ਆ ਵੀ ਵਾਕਿਆ ਹੀ ਮੈਂਹ ਦੁੱਧ ਵਾਲੀ ਆ। ਕਾਗਜੀ ਚਮੜੀ ਆ ਜਮਾਂ, ਢਿੱਲਾਪਣ ਚਮੜੀ ਦੇ ਵਿੱਚ ਤੁਸੀਂ ਵੇਖੋ ਆਪ ਵੀ ਕਿੰਨਾ ਢਿੱਲਾਪਣ ਪਿਆ ਵਾ। ਵੀ ਮੰਨ ਲਓ ਜਦੋਂ ਤੁਸੀਂ ਹੁਣ ਇਹਨੂੰ ਚਮੜੀ ਤੇ ਨਿਗਾਹ ਮਾਰਦੇ ਆ, ਪੂਰਾ ਕੋਲੇ ਆ ਕੇ ਤਾਂ ਐਂ ਲੱਗਦੀ ਹੈ ਚਮੜੀ ਇਹਦੀ ਵੀ ਜਿਵੇਂ ਖਾਲੀ ਕਾਗਜ਼ ਪਿਆ ਹੁੰਦਾ, ਉਸੇ ਤਰ੍ਹਾਂ ਵਲ ਪਏ ਹੁੰਦੇ ਆ, ਉਹ ਚੀਜ਼ ਆ। ਤੇ ਇਹੀ ਨਿਸ਼ਾਨੀ ਹੁੰਦੀ ਆ ਮਿੱਤਰੋ ਦੁੱਧ ਵਾਲੀਆਂ ਮਹੀਆਂ ਦੀ। ਅਡਰ ਦੀ ਕੁਆਲਿਟੀ ਬਿਹਤਰੀਨ ਖਾਸ ਆ, ਪੂਰੀ ਚੰਗੀ ਮੈਂਹ ਆ, ਢਾਂਚਾ ਚੰਗਾ ਵਾ, ਪਿੱਠ ਪੂੜਾ ਕਮਾਲ ਦਾ ਵਾ। 8 ਕਿਲੋ ਡੰਗ ਦਾ ਦੁੱਧ ਮਾਲਕ ਦੱਸਦੇ ਵੀ ਇਹ ਟੌਰਾਂ ਨਾਲ ਦੇ ਦਿੰਦੀ ਆ। ਰੇਟ ਇਹਦਾ 1,40,000 ਰੁਪਈਆ ਤੈਅ ਕਰ ਲਿਆ ਵਾ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ, ਲਾਡ ਪਿਆਰ ਹੋ ਜਾਊਗਾ, ਕੋਈ ਵੱਡੀ ਗੱਲ ਨਹੀਂ। ਨੰਬਰ ਵੀਰੇ ਦੱਸੀ ਬਾਈ।
95018।
95018।
06264।
06264, 9501806264 ਹੈ। 9501806264 ਬਾਈ ਦਾ ਨੰਬਰ ਆ। ਤੇ ਮਿੱਤਰੋ ਮੈਂਹ ਟਿਕਾਣੇ ਦੀ ਆ। ਤੀਜਾ ਸੂਆ ਨਾ ਬਾਈ? ਚੌਥਾ, ਚੌਥਾ ਸੂਆ ਸੂਣ ਵਾਲੀ ਆ। ਸੀਮਨ ਕਿਹੜਾ ਲਵਾਤਾ ਸੀ ਬਾਈ ਐਤਕੀ ਨੂੰ?
ਮੋਹਰਾ ਦੇ।
ਮੋਹਰਾ ਦਾ ਹੀ। ਲੈ ਮਿੱਤਰੋ, ਕਨਫਰਮ ਨਹੀਂਗਾ ਕਿਹੜਾ ਟੀਕਾ ਲਵਾਇਆ ਕਿਹੜਾ ਨਹੀਂ ਲਵਾਇਆ, ਹੈ ਮੋਹਰਾ ਦਾ ਹੀ ਲੱਗਾ ਹੋਇਆ। ਗੱਲਬਾਤ ਲਈ ਨੰਬਰ ਬਾਈਆਂ ਦਾ ਸਕਰੀਨ ਤੇ, 1,40,000 ਰੁਪਿਆ ਰੇਟ ਆ। ਧੰਨਵਾਦ।